ਚੋਣਾਂ ਦਾ ਰੂਲ ਹੁੰਦਾ ਕਿ ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ, ਉਹਦੀ ਫੈਮਿਲੀ ਦਾ ਕੋਈ ਵੀ ਮੈਂਬਰ ਕਾਊਂਟਿੰਗ ਦੇ ਵਿੱਚ ਨਹੀਂ ਬੈਠ ਸਕਦਾ। ਤਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਸੀ ਅਕਾਲੀ ਦਲ ਦੇ ਇਕੱਤਰ ਸਿੰਘ, ਉਹਨਾਂ ਦੀ ਸਕੀ ਨੂੰਹ ਉਹ ਕਾਊਂਟਿੰਗ 'ਚ ਬੈਠੀ ਸੀ, ਜਿਹੜੀ ਕਿ ਇਲੀਗਲ ਆ। ਉਹ ਅਸੀਂ ਉਹਦੀ ਕੰਪਲੇਂਟ ਕੀਤੀ ਆ, ਉਹਦੇ ਨਾਲ ਉਹਦੀ ਨੌਕਰੀ ਖਤਰੇ 'ਚ ਪਊਗੀ, ਇਹ ਬਿਲਕੁਲ ਕਲੀਅਰ ਆ। ਦੂਜਾ, ਇਲੈਕਸ਼ਨ ਕਮਿਸ਼ਨ ਦਾ ਰੂਲ ਆ ਵੀ ਜਿਹੜੀ ਤੁਸੀਂ ਸਟੈਂਪ ਲਾਉਣੇ ਆ ਵੋਟ ਤੇ, ਉਹ ਹੀ ਇੱਕ ਹੀ ਸਟੈਂਪ ਆ, ਉਹਦੀ ਹੀ ਵੋਟ ਮੰਨੀ ਜਾਂਦੀ ਆ। ਪਰ ਬਾਘੇ ਪੁਰਾਣੇ ਦੇ ਵਿੱਚ ਬਹੁਤ ਸਾਰੇ ਡੱਬਿਆਂ ਦੇ ਵਿੱਚੋਂ ਇਹੋ ਜਿਹੀਆਂ ਵੋਟਾਂ ਨਿਕਲੀਆਂ ਜਿਨ੍ਹਾਂ ਦੇ ਉੱਪਰ ਉਹ ਸਟੈਂਪ ਨਹੀਂ ਸੀ, ਇੱਕ ਅਲੱਗ ਤੋਂ ਟੀਚਰਾਂ ਵਾਲੀ ਸਟੈਂਪ ਲੱਗੀ ਹੋਈ ਸੀ, ਤਾਂ ਉਹ ਬਿਲਕੁਲ ਇਲੀਗਲ ਆ, ਉਹ ਵੋਟਾਂ ਕਾਊਂਟ ਹੀ ਨਹੀਂ ਹੋ ਸਕਦੀਆਂ। ਤੀਜਾ, ਜਿਹੜਾ ਕਾਲੇ ਕੇ ਪਿੰਡ ਆ, ਕਾਲੇ ਕੇ ਪਿੰਡ ਦੀ ਜਿੰਨੀ VOTING ਹੋਈ, ਜਿੰਨੀਆਂ ਵੋਟਾਂ ਪਈਆਂ, ਕਾਲੇ ਕੇ ਪਿੰਡ ਦੇ ਵਿੱਚ ਸਾਰੀ ਦੀਆਂ ਸਾਰੀਆਂ ਵੋਟਾਂ ਤੇ ਵੋਟਾਂ ਵਾਲੀ ਸਟੈਂਪ ਹੀ ਨਹੀਂ ਲੱਗੀ ਹੋਈ, ਟੀਚਰਾਂ ਦੀ ਸਟੈਂਪ ਲੱਗੀ ਹੋਈ ਹੈ।
ਫਿਰ ਉਹ ਗਿਣਤੀ ਕਿਵੇਂ ਹੋਊਗੀ?
ਗਿਣਤੀ ਕਰ ਲਈ ਉਹਨਾਂ ਨੇ। ਅਸੀਂ ਮੇਰੇ ਕਿਉਂਕਿ ਉਹਦੇ 'ਚ ਇੱਕ ਬੜਾ ਇੰਪੋਰਟੈਂਟ ਹੁੰਦਾ ਵੀ ਜਿਹੜਾ ਇਲੈਕਟਡ ਬੰਦਾ ਹੁੰਦਾ ਉਹ ਕਾਊਂਟਿੰਗ 'ਚ ਨਹੀਂ ਜਾ ਸਕਦਾ। ਮੈਂ ਇਲੈਕਟਡ ਐਮਐਲਏ ਸੀ, ਮੈਂ ਕਾਊਂਟਿੰਗ 'ਚ ਨਹੀਂ ਸੀ ਜਾ ਸਕਦਾਗਾ, ਅੰਦਰ ਨਹੀਂ ਸੀ ਜਾ ਸਕਦਾਗਾ। ਤੇ ਜਿਹੜੇ ਦੂਜੇ ਬੰਦੇ ਸੀਗੇ ਅਕਾਲੀ ਦਲ ਵਾਲੇ ਜਾਂ ਕਾਂਗਰਸ ਦੇ, ਚਲੋ ਜਿਹੜੇ ਇਹਨਾਂ ਦੇ ਮੇਨ ਨੁਮਾਇੰਦੇ ਨੇ, ਉਹ ਉਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ ਗਾ, ਉਹ ਗਿਣਤੀ 'ਚ ਜਾ ਸਕਦੇ ਸੀਗੇ।
ਨੁਮਾਇੰਦੇ ਸੀ ਜਿਹੜੇ ਉਹਨਾਂ ਦੇ
ਉੱਥੇ ਜਦੋਂ ਮੇਰੀ ਟੀਮ ਨੂੰ ਮੈਂ ਬਾਅਦ 'ਚ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕੰਪਲੇਂਟ ਕਰਦੇ, ਤੁਸੀਂ ਕੰਪਲੇਂਟ ਕਿਉਂ ਨਹੀਂ ਕੀਤੀ? ਤਾਂ ਇਹਨਾਂ ਨੇ ਡੀਸੀ ਕੋਲ ਕੰਪਲੇਂਟ ਕੀਤੀ, ਉਹਦੇ ਕੋਲ ਏਡੀਸੀ ਕੋਲ। ਏਡੀਸੀ ਨੇ ਕਿਹਾ, ਕਹਿੰਦਾ ਵੀ ਇਹਦੇ 'ਚ ਜਿਹੜੇ ਸਰਕਾਰੀ ਟੀਚਰ ਨੇ ਆਪਣੇ, ਉਹਨਾਂ ਦੀ ਨੌਕਰੀ ਦਾਅ ਤੇ ਲੱਗ ਸਕਦੀ ਆ, ਵੀ ਤੁਸੀਂ ਯਾਰ ਐਵੇਂ ਨਾ ਕਰੋ, ਵੀ ਉਹਨਾਂ ਤੋਂ ਗਲਤੀ ਹੋ ਗਈ, ਕੁਤਾਹੀਆਂ ਹੋ ਗਈਆਂ। ਤਾਂ ਇਹ ਮੇਰੀ ਟੀਮ ਕਹਿੰਦੇ ਵੀ ਨਹੀਂ, ਅਸੀਂ ਤਾਂ ਕੰਪਲੇਂਟ ਰਜਿਸਟਰਡ ਕਰਾਉਣੀ ਆ।
ਨਹੀਂ, ਫਿਰ ਉਹ ਉਹ ਹੁਣ ਤੁਸੀਂ
ਮੈਂ ਤੁਹਾਨੂੰ ਦੱਸ ਦਿੰਦਾ। ਤਾਂ ਉਹ ਕਹਿੰਦੇ ਵੀ ਤੁਹਾਡਾ ਤੁਸੀਂ ਡੀਸੀ ਕੋਲ ਬਾਅਦ ਚ ਕੰਪਲੇਂਟ ਰਜਿਸਟਰਡ ਕਰਾ ਦਿਓ।
ਹੂੰ
ਤਾਂ ਫਿਰ ਅਸੀਂ ਅਗਲੇ ਦਿਨ ਹੀ ਡੀਸੀ ਕੋਲ ਕੰਪਲੇਂਟ ਆਪਣੀ ਰਜਿਸਟਰਡ ਕਰਾਤੀਆਂ। ਉਹ ਹੁਣ ਸਾਰੀਆਂ ਚੀਜ਼ਾਂ ਤੇ ਪੈਰਵਾਈ ਹੋਊਗੀ।
ਨਹੀਂ, ਉਹ ਫਿਰ ਚੋਣ ਕਮਿਸ਼ਨ ਨੇ ਕੋਈ ਉਹ ਤੇ ਐਕਸ਼ਨ ਨਹੀਂ ਲਿਆ, ਕਿਉਂਕਿ ਸਾਰੇ ਉਹ ਅਨਾਉਂਸ ਹੋ ਚੁੱਕੇ ਆ, ਸਰਟੀਫਿਕੇਟ ਮਿਲ ਸਕਦੇ ਆ, ਮਿਲ ਚੁੱਕੇ।
ਨਹੀਂ ਲਓ, ਨਹੀਂ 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 ਸਰਟੀਫਿਕੇਟ ਮਿਲ ਗਏ, ਅਨਾਉਂਸ ਹੋ ਗਏ, ਜੋ ਮਰਜ਼ੀ ਹੋ ਗਿਆ, ਪਰ ਇੱਕ ਟ੍ਰਿਬਿਊਨਲ ਬਣਦਾ, ਟ੍ਰਿਬਿਊਨਲ ਦੇ ਵਿੱਚ ਤੁਸੀਂ ਕੰਪਲੇਂਟ 'ਚ ਜਾ ਸਕਦੇ ਹੋ।
ਹੂੰ
ਉਹ ਜਦੋਂ ਇਲੈਕਸ਼ਨ ਦਾ ਪ੍ਰੋਸੈਸ ਕੰਪਲੀਟ ਹੋ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਇੱਕ ਟ੍ਰਿਬਿਊਨਲ ਆ ਜਿਹੜਾ ਉਹ ਉਹ ਬਣਦਾ, ਜਿਹਦੇ ਵਿੱਚ ਤੁਸੀਂ ਕੰਪਲੇਂਟ ਕਰ ਸਕਦੇ ਹੋ, ਤੁਸੀਂ ਕੋਰਟ ਜਾ ਸਕਦੇ ਹੋ। ਅਸੀਂ ਨਾਲ ਦੀ ਨਾਲ ਅਗਲੇ ਦਿਨ ਉਹਨਾਂ ਤਿੰਨਾਂ ਚੀਜ਼ਾਂ ਤੇ ਗਏ ਹੋਏ ਆ। ਤਾਂ ਤੁਸੀਂ ਦੇਖੋਗੇ ਬੜੀ ਜਲਦੀ ਜਿਹੜੀ ਇਹ ਕਾਲੇ ਕੇ ਵਾਲੀ ਬਲਾਕ ਸੰਮਤੀ ਆ, ਉਹ ਸਸਪੈਂਡ ਹੋਊਗੀ, ਕੈਂਸਲ ਹੋਊਗੀ, VOTING cancel ਹੋਊਗੀ, ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜੀ ਥਰਾਜ ਆ ਉਹ ਕੈਂਸਲ ਹੋਊਗੀ। ਜਿਹੜੇ ਜ਼ਿਲ੍ਹਾ ਪ੍ਰੀਸ਼ਦ ਥਰਾਜ ਤੋਂ ਜਿੱਤੇ ਨੇ ਬੇਈਮਾਨੀ ਦੇ ਨਾਲ, ਉਹਨਾਂ ਦੀ ਜਿਹੜੀ ਨੂੰਹ ਆ ਉਹਨਾਂ ਦੀ ਨੌਕਰੀ ਸਸਪੈਂਡ ਹੋਊਗੀ, ਉਹ ਨੌਕਰੀ ਤੋਂ ਜਾਣਗੇ।
ਹੂੰ
ਤੇ ਜਿਹੜੇ ਜਿਹੜੇ ਵੀ ਅਧਿਕਾਰੀਆਂ ਨੇ ਕੁਤਾਹੀਆਂ ਕੀਤੀਆਂ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊਗੀ। ਇਹਦੀ ਬੜੀ ਕਲੀਅਰ ਐਗਜ਼ਾਮਪਲ ਆ, ਅੱਜ ਨੱਥੂ ਵਾਲੇ ਗਰਬੀ ਦਾ ਸਰਪੰਚ ਸਸਪੈਂਡ ਹੋ ਗਿਆ, ਜਿਹੜਾ ਕਿ ਅਕਾਲੀ ਦਲ ਦਾ ਸਰਪੰਚ ਸੀਗਾ। ਚਾਰ ਪੰਜ ਅਕਾਲੀ ਦਲ ਦੇ ਸਰਪੰਚ ਸੀ, ਉਹਨਾਂ ਦੇ ਵਿੱਚੋਂ ਉਹ ਉਹਨਾਂ ਉਹਨਾਂ ਨੇ ਇੱਕ ਕਾਨੂੰਨ ਦੀ ਵਾਇਓਲੇਸ਼ਨ ਕਰਕੇ ਬਿਨਾਂ, ਤੁਸੀਂ ਦੇਖੋ ਬੇਈਮਾਨੀ ਦੀ ਹੱਦ, ਉਸ ਬੰਦੇ ਨੇ ਕਿਸੇ ਸਰਕਾਰ ਤੋਂ ਨਹੀਂ ਪੁੱਛਿਆ, ਕਿਸੇ ਅਧਿਕਾਰੀ ਤੋਂ ਨਹੀਂ ਪੁੱਛਿਆ, ਜਿਹੜੇ ਪਿੰਡ ਦੇ ਵਿੱਚ ਸਰਕਾਰੀ ਛੱਪੜ ਸੀਗਾ ਉਹਦੇ ਵਿੱਚ ਆਪੇ ਮੱਛੀਆਂ ਛੱਡ ਕੇ ਆਪ ਹੀ ਵੇਚਤੀਆਂ।
ਉਹ ਕੀ ਕਾਰਵਾਈ?